ਜੋ ਵੀ ਇਸ ਏਰੀਏ ਤੇ ਹਾਈਵੇ ਤੇ ਕੋਈ ਦੁਰਘਟਨਾ ਵਾਪਰਦੀ ਹੈ ਜਾਂ ਪੈਟਰੋਲਿੰਗ ਦੇ ਦੌਰਾਨ ਸਾਨੂੰ ਪਤਾ ਲੱਗੇ, ਅਸੀਂ ਤੁਰੰਤ 5-7 ਮਿੰਟ ਦੇ ਵਿੱਚ ਵਿੱਚ ਹੀ ਉਸ ਘਟਨਾ ਵਾਲੀ ਥਾਂ ਤੇ ਪਹੁੰਚ ਜਾਈਦਾ ਹੈ।
ਸਾਡਾ ਮੇਨ ਫੀਮੇਲਸ ਦਾ ਕੰਮ ਫੀਮੇਲਸ ਜੋ ਇੰਜਰਡ ਪਰਸਨ ਹੁੰਦੀ ਹੈ, ਉਹਨਾਂ ਨਾਲ ਡੀਲ ਕਰਨਾ ਹੁੰਦਾ ਹੈ ਕਿ ਉਹਨਾਂ ਨੂੰ ਅਸੀਂ ਫਸਟ ਏਡ ਦੇ ਕੇ ਜੇ ਉਹ ਨੋਰਮਲ ਹੋ ਜਾਂਦੇ ਆ ਤੇ ਅਸੀਂ ਉਹਨਾਂ ਨੂੰ ਉਹਨਾਂ ਦੇ ਘਰ ਤੱਕ ਪਹੁੰਚਾ ਦਿੰਦੇ ਆ ਜਾਂ ਉਹਨਾਂ ਦੇ ਫੈਮਿਲੀ ਮੈਂਬਰ ਨੂੰ ਬੁਲਾ ਕੇ ਉਹਨਾਂ ਨੂੰ ਹੈਂਡਓਵਰ ਕਰ ਦਿੰਦੇ ਆ।
ਗੱਡੀ ਦੇ ਵਿੱਚ ਸਾਨੂੰ ਇਹ ਫਸਟ ਐਡ ਕਿੱਟ ਦਿੱਤੀ ਗਈ ਹੈ, ਜਿਹਦੇ ਵਿੱਚ ਕੋਟਨ ਵਗੈਰਾ, ਬੈਂਡੇਜ ਵਗੈਰਾ ਸਭ ਕੁਝ ਦਿੱਤਾ ਹੋਇਆ, ਜਿਹੜਾ ਕਿ ਐਕਸੀਡੈਂਟ ਟਾਈਮ ਅਸੀਂ ਫਸਟ ਐਡ ਦਿੰਦੇ ਹਾਂ, ਉਹਦੇ 'ਚ ਕੰਮ ਆਉਂਦਾ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚ ਲੈ ਜਾਂਦੇ ਆ।
ਗੱਡੀ ਦੇ ਵਿੱਚ ਮੈਡੀਕਲ ਕਿੱਟ, ਪੈਟਰੋਲਿੰਗ ਦੇ ਦੌਰਾਨ ਫਰੰਟ ਕੈਮਰਾ ਲੱਗਿਆ ਸਰ ਗੱਡੀ ਤੇ। ਗੱਡੀ ਤੋਂ ਜੋ ਗਲਤ ਪਾਰਕ ਕਰ ਰਹੇ ਆ ਜਾਂ ਰੋਡ ਤੋਂ, ਉਹਨਾਂ ਨੂੰ ਸਾਈਡ ਤੇ ਕਰਵਾਉਣ ਲਈ ਜੋ ਸਾਨੂੰ ਕੰਮ ਆਉਂਦਾ ਜੀ।
ਗੱਡੀਆਂ ਤਕੜੀਆਂ ਦਿੱਤੀਆਂ ਹੋਈਆਂ ਨੇ, ਉਹ ਪਰਾਂ ਕਰ ਦਿੰਦੇ ਨੇ, ਕੋਈ ਟਰੱਕ ਟਰੁੱਕ ਖੜਾ ਹੈ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹਿਸਾਬ ਕਰ ਲਾਂਗੇ। ਸੜਕਾਂ ਤੇ SSF ਖੜੀ ਹੈ, ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਹੈ ਉਹਨਾਂ ਕੋਲੇ। 48% ਮੌਤਾਂ ਘਟ ਗਈਆਂ ਜੀ ਸੜਕਾਂ ਤੇ, ਜਿਹੜੀਆਂ ਔਨ the spot ਹੋ ਜਾਂਦੀਆਂ ਸੀ। ਇਹ ਮੈਂ ਨਹੀਂ ਕਹਿ ਰਿਹਾ, ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ 'ਚ ਨਿਤਿਨ ਗਡਕਰੀ, ਜੋ ਕਿ ਟਰਾਂਸਪੋਰਟ ਮਿਨਿਸਟਰ ਹੈ ਭਾਰਤ ਦੇ, ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ। 6 ਮਿੰਟ 20 ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ, ਆ ਜਾਂਦੇ ਨੇ ਉਹ, ਮਰੀਜ਼ਾਂ ਨੂੰ ਚੱਕ ਕੇ ਲੈ ਜਾਂਦੇ ਆ। ਬਹੁਤ ਸਾਰੀਆਂ ਜਾਨਾਂ ਬਚ ਗਈਆਂ। ਪਹਿਲਾਂ ਸੜਕ ਤੇ ਤੜਫਦੇ ਤੜਫਦੇ ਹੀ ਮਰ ਜਾਂਦੇ ਸੀ। ਇਹ ਕੰਮ ਹੁੰਦੇ ਨੇ ਜੀ। 10 ਲੱਖ ਰੁਪਏ ਦਾ ਸਿਹਤ ਦਾ ਬੀਮਾ ਬਸ ਆਉਂਦੇ ਦਿਨਾਂ ਸ਼ੁਰੂ ਹੋਣ ਲੱਗਿਆ। 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਸਿਹਤ ਦਾ ਬੀਮਾ। ਕੁਛ ਨਹੀਂ ਚਾਹੀਦਾ, ਕੋਈ ਫਾਰਮ ਨਹੀਂ ਭਰਨਾ, ਕੁਛ ਨਹੀਂ ਕਰਨਾ। ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਰੱਬ ਨਾ ਕਰੇ ਕੋਈ ਬਿਮਾਰ ਹੋ ਗਿਆ ਜੀ ਪਰਿਵਾਰ ਦਾ, ਹਸਪਤਾਲ 'ਚ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਹਿਸਾਬ ਕਿਤਾਬ ਸਰਕਾਰ ਆਪ ਹੀ ਕਰੂਗੀ। 10 ਲੱਖ ਦੇ ਥੱਲੇ ਥੱਲੇ ਸਾਡਾ ਸਾਰਾ ਹਿਸਾਬ ਕਿਤਾਬ। ਹਜੇ ਤੱਕ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜੀਵਨ ਬੀਮਾ ਲਾਗੂ ਨਹੀਂ ਹੋਇਆ ਹੈਲਥ ਨਾਲ ਰਿਲੇਟਡ। ਸਰਕਾਰੀ ਹਸਪਤਾਲ ਜਿਹੜੇ ਨੇ ਅਪਡੇਟ ਕੀਤੇ ਨੇ, ਨਵੀਆਂ ਤੋਂ ਨਵੀਆਂ ਮਸ਼ੀਨਾਂ ਲਿਆਂਦੀਆਂ ਨੇ, ਦਵਾਈਆਂ। ਡਾਕਟਰਾਂ ਨੂੰ ਇਹ ਲਿਖਤਾ, ਕਹਿਤਾ, ਆਰਡਰ ਦਿੱਤੇ ਕਿ ਇੱਕ ਵੀ ਦਵਾਈ ਤੁਸੀਂ ਬਾਹਰੋਂ ਨਹੀਂ ਲਿਖੋਗੇ ਕਿ ਹਸਪਤਾਲ ਤੋਂ ਬਾਹਰੋਂ ਲਿਆ। ਜਿਉਂ ਹੀ ਮਰੀਜ਼ ਬਾਹਰ ਜਾਂਦਾ, ਉੱਥੇ ਲੁੱਟਿਆ ਜਾਂਦਾ ਉਹ। ਜੇ ਕੋਈ ਦਵਾਈ ਬਾਹਰੋਂ ਮੰਗਾਉਣੀ ਹੀ ਪੈ ਰਹੀ ਹੈ, ਡਾਕਟਰ ਆਪ ਲੈ ਕੇ ਆਊਗਾ ਜੀ, ਮਰੀਜ਼ ਨੂੰ ਨਹੀਂ ਭੇਜੂਗਾ, ਤੇ ਸਾਨੂੰ ਦੱਸੂਗਾ ਕਿ ਆਹ ਦਵਾਈ ਹੈ ਨਹੀਂ, ਅਸੀਂ ਉਹ ਦਵਾਈ ਅਗਲੇ ਦਿਨ ਉੱਥੇ ਹਸਪਤਾਲ 'ਚ ਅਵੇਲੇਬਲ ਕਰਾ ਦਾਂਗੇ, ਉਹ ਦਵਾਈ ਹਸਪਤਾਲ 'ਚੋਂ ਮਿਲੂਗੀ।
ਕਿਉਂਕਿ ਮੈਨੂੰ ਇਹ ਗੱਲਾਂ ਦਾ ਪਤਾ ਹੈ ਜੀ, ਅਸੀਂ ਆਪ ਭੁਗਤ ਭੋਗੀ ਰਹੇ ਹਾਂ, ਅਸੀਂ ਪਿੰਡੇ ਤੇ ਹੰਢਾਈਆਂ ਨੇ ਇਹ ਗੱਲਾਂ। ਇਹਨਾਂ ਚੋਂ ਨਹੀਂ ਇਹਨਾਂ ਨੂੰ ਪਤਾ ਹੁਣ, ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਪਾਣੀ ਦੀ ਵੈਲਿਊ ਕੀ ਹੁੰਦੀ ਹੈ। ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੋਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਜੋ ਨਹਿਰ ਹੀ ਆਉਂਦੀ ਹੈ, ਮੋਗਾ ਦੇਖਿਆ ਹੀ ਨਹੀਂ ਕਦੇ ਉਹਨਾਂ ਨੇ। ਜਿਸ ਤਨ ਲਾਗੇ ਸੋ ਤਨ ਜਾਣੇ। ਗਰੀਬੀਆਂ ਕਦੇ ਹੰਢਾਈਆਂ ਨਹੀਂ, ਆਮ ਲੋਕਾਂ 'ਚ ਕਦੇ ਰਹੇ ਨਹੀਂ। ਵਾਰੀ ਆਊਗੀ, ਸਾਡੀ ਵਾਰੀ ਆਊ, ਸਾਡੀ ਵਾਰੀ ਆ ਲੈਣ ਦੋ, ਅਸੀਂ ਭਗਵੰਤ ਮਾਨ ਨੂੰ ਐਂ ਕਰਾਂਗੇ, ਇਹਦੀਆਂ ਚੀਕਾਂ ਪਾਵਾਂਗੇ। ਆਹ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ, ਵਾਰੀ ਆਊਗੀ। ਐ ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਵੀ ਸਾਡੀ ਵਾਰੀ ਆਊਗੀ ਇੰਨੇ ਵੱਜ ਕੇ ਇੰਨੇ ਮਿੰਟ ਤੇ। ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਉਹ ਕਈ ਵਾਰੀ ਟਰੱਕ ਫੜਾ ਦਿੰਦਾ ਹੁੰਦਾ ਕੰਡਕਟਰ ਨੂੰ, ਕਲੀਨਰ ਨੂੰ, ਡਰਾਈਵਰ ਚੱਲ ਖਾਲੀ ਜਾ, ਚੱਲ ਤੂੰ 20 ਕਿਲੋਮੀਟਰ ਚਲਾ ਕੇ ਦੇਖ ਲੈ। ਐਂ ਸਮਝ ਰੱਖਿਆ ਪੰਜਾਬ ਨੂੰ, ਸਾਡੀ ਵਾਰੀ ਆਊਗੀ, ਸਾਡੀ ਵਾਰੀ ਆਊਗੀ। ਉਹ ਕੋਈ ਮੁੱਦਾ ਨਹੀਂ, ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ, ਬਸ 27 ਚ ਸਾਡੀ ਵਾਰੀ ਆ ਲੈਣ ਦਿਓ, ਤੁਸੀਂ ਦੇਖਿਓ ਸਹੀ ਭਗਵੰਤ ਮਾਨ ਨੇ ਚੀਕਾਂ ਪੈਂਦੇ। ਲੈ ਯਾਰ, ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ? ਅਸੀਂ ਤਾਂ ਹੈ ਹੀ ਨਹੀਂ ਸੀ, ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ, ਤੁਸੀਂ ਚੱਜ ਦੇ ਨਿਕਲੇ ਹੁੰਦੇ ਭਾਈ। ਅਸੀਂ ਤਾਂ ਹੈ ਹੀ ਨਹੀਂ ਸੀ, ਮੈਂ ਤਾਂ ਕਲਾਕਾਰ ਸੀ। ਆ ਟੀਪੀਡੀ ਕਾਲਜ ਉਤਰਿਆ, ਹੈਲੀਕਾਪਟਰ ਉਤਰਿਆ, ਸਭ ਤੋਂ ਪਹਿਲਾਂ ਜ਼ਿੰਦਗੀ 'ਚ ਸਭ ਤੋਂ ਪਹਿਲਾ ਅਵਾਰਡ ਟੀਪੀਡੀ ਕਾਲਜ ਮਾਲਵਾ ਜਿਹੜਾ ਹੈਗਾ ਉੱਥੇ ਜਿੱਤਿਆ ਸੀਗਾ ਜੀ। ਛੋਟੀ ਜਿਹੀ ਇੱਕ ਮੋਮਬੱਤੀ ਜੀ ਦਾ ਸਟੈਂਡ ਜਿੱਤਿਆ ਸੀ, ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ। ਉਸ ਤੋਂ ਬਾਅਦ ਬਹੁਤ ਵੱਡੀਆਂ ਵੱਡੀਆਂ ਟਰਾਫੀਆਂ ਜਿੱਤ ਲਈਆਂ, ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਨੂੰ ਦੇਖਣ ਦਾ ਜਾਂ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ, ਉਹਦਾ ਉਹ ਨਜ਼ਾਰਾ ਹੀ ਹੋਰ। ਜੇ ਮੈਨੂੰ ਪਤਾ ਹੁੰਦਾ ਜੇ ਇੱਥੇ ਉਤਰਨਾ ਟੀਪੀਡੀ ਕਾਲਜ, ਮੈਂ ਲਈ ਆਉਂਦਾ, ਜੋ ਦਿਖਾਉਂਦਾ ਤੁਹਾਨੂੰ ਮੈਂ। ਆਹ ਚਾਅ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆ ਜੀ। ਆਹ ਰਿਸ਼ਤੇਦਾਰੀਆਂ ਨੇ, ਆਹ ਕਰਾੜ ਵਾਲੇ, ਆਹ ਢਿੱਲਵਾਂ, ਧੂਰਕੋਟ, ਬਾਦਰਾ, ਭੈਣੀ, ਸਪਾਲਾਂ, ਆ ਨਾਲ ਪਿੰਡ ਨੇ ਆਪਣੇ ਸਾਰੇ ਰਿਸ਼ਤੇਦਾਰੀਆਂ ਸਾਡੀਆਂ। ਆਪਾਂ ਇੱਕੋ ਜਿਹੇ ਆਂ। ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ। ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਸਾਰੇ ਦੁੱਖ ਉਹੀ ਨੇ। ਸੋ ਇਸ ਕਰਕੇ ਆ ਕੁਛ ਖਰੀਦ ਰੱਖੇ ਨੇ Facebook ਦੇ ਵਿਦਵਾਨ ਜੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਤੜਕੇ ਗਾਲਾਂ ਕੱਢਣ। ਉਹ ਇੱਕ ਹੈਗਾ, ਉਹ ਤਾਂ ਜਮੀ ਉਹਨਾਂ ਦਾ ਹੀ ਹੈ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ।
ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ। ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ, ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ। ਉਹ ਅੱਜ ਕੱਲ ਬਹੁਤ ਸਾਰੇ ਕੰਮ ਇਹੋ ਜਿਹੇ ਨੇ, ਬੇਸ ਪੰਜਾਬ 'ਚ ਹੈ, ਕੰਮ ਸਾਰੇ ਨਾਰਥ ਇੰਡੀਆ 'ਚ ਹੈ। ਗੁਰਦਾਸ ਮਾਨ ਨਾਲ ਠੁਕਰਾਲ ਸਾਊਂਡ ਆਉਂਦੀ ਹੈ ਦਿੱਲੀ ਤੋਂ, ਫਿਰ ਗੁਰਦਾਸ ਮਾਨ ਗਾਉਣੋਂ ਹਟ ਜੇ। ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ, ਫਿਰ ਆਗਰੇ ਤੋਂ ਪੇਠਾ ਆਉਂਦਾ ਉਹ ਬੰਦ ਕਰ ਦਈਏ। ਨਾਗਪੁਰ ਤੋਂ ਸੰਤਰੇ ਆਉਂਦੇ ਨੇ। ਇਹ ਮੁੱਦੇ ਨੇ ਪੰਜਾਬ ਦੇ। ਅੱਛਾ, ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲਚਰਾ ਨਹੀਂ ਗਏ ਸੀ, ਸਾਡੇ ਪਿੰਡ ਦੇ ਕੋਲ ਹੀ ਹੈ, ਪਿੰਡ ਦੇ ਉੱਥੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ, ਉੱਧਰ ਵੀ ਦੇਖ ਲਿਓ ਜਿਨ੍ਹਾਂ ਨੇ ਬੁਰਕੀ ਪਾਈ ਹੋਈ ਹੈ। ਕਾਹਨੂੰ ਬੁਲਾਉਂਦੇ ਮੈਥੋਂ? ਉਹਨਾਂ ਦੇ ਘਰ ਮੂਹਰੇ, ਬਾਦਲਾਂ ਦੇ ਘਰ ਮੂਹਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ। ਜਿਹੜਾ ਸੰਗਮਰਮਰ ਲੱਗਿਆ ਇਟਲੀ ਗਿਆ ਸੀ ਆਪਦੀ ਘਰ ਵਾਲੀ ਨਾਲ ਸੁਖਬੀਰ ਬਾਦਲ, ਉਹ ਸੰਗਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ, ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ। ਤੇ ਰਾਜਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ, ਤੇ ਬੰਬੇ ਤੋਂ ਬੁਲਾ ਕੇ ਦੀਪਿਕਾ ਪਾਦੂਕੋਨ ਨੂੰ 7 ਕਰੋੜ ਰੁਪਇਆ ਵਰਲਡ ਕੱਪ 'ਚ 5 ਮਿੰਟ ਦਾ ਬਠਿੰਡੇ ਦਿੱਤਾ ਸੀ। ਹਜੇ ਸੁਖਬੀਰ ਸਰਾਮਾ ਹੋਰੀ ਫਿਰਦੇ ਨੇ, ਸਾਨੂੰ ਪੈਸੇ ਤਾਂ ਦੇ ਦਿਓ ਕਬੱਡੀ ਵਾਲੇ, ਉਹਨਾਂ ਨੂੰ ਮਿਲੇ ਨਹੀਂ ਹਜੇ।